ਦੇਖੋ ਜੀ, ਸਾਡੇ ਵੱਲੋਂ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਅ, ਪੂਰੇ ਜਿਹੜੇ ਹੈਗੇ ਕ੍ਰਾਈਮ ਦੇ ਅਗੇਂਸਟ ਜਿਹੜੀ ਕਾਰਵਾਈ ਨਿਰੰਤਰ ਜਾਰੀ ਹੈਗੀ ਐਂਡ ਉਸੇ ਸੀਰੀਜ਼ ਤੇ ਜਿਹੜਾ ਹੈਗਾ ਕੱਲ ਪੁਲਿਸ ਥਾਣਾ ਪੁਲਿਸ ਭੈਰਮਪੁਰ ਦੀ ਅ, ਦੇ ਵੱਲੋਂ ਇੱਕ ਅ, ਦੋ ਵਿਅਕਤੀ ਜਿਹੜੇ ਫੜੇ ਗਏ ਸੀਗੇ। ਅ, ਉਹਨਾਂ ਕੋਲ ਇੱਕ ਪਿਸਟਲ ਵੀ ਮਿਲਿਆ ਸੀ ਜਿਹਦਾ magazine rounds along with ਦੋ ਸੌ ਛਿਆਸਠ ਗ੍ਰਾਮ ਜਿਹੜੇ ਹੈਰੋਇਨ ਹੈ, ਉਹ ਵੀ ਰਿਕਵਰ ਹੋਈ ਹੈ। ਅਸੀਂ ਬੈਕਵਰਡ ਲਿੰਕ ਚੈੱਕ ਕਰ ਰਹੇ ਹਾਂ। ਸਾਡਾ ਜਿਹੜਾ ਕ੍ਰਾਈਮ ਕ੍ਰਿਮੀਨਲ ਸਪੈਸ਼ਲੀ ਜਿਹੜੇ ਹੈਗੇ ਅ, ਅ, ਉਹਨਾਂ ਦੇ ਖਿਲਾਫ ਸਾਡਾ ਜਿਹੜਾ ਅ, ਮੁਹਿੰਮ ਹੈ, ਉਹ ਕੰਟੀਨਿਊ ਜਿਹੜੀ ਹੈਗੀ ਰਹੇਗੀ।
ਸਰ, ਉਹਨਾਂ ਦਾ ਕੋਈ ਬੈਕਗ੍ਰਾਉਂਡ ਵੀ ਹੈਗਾ?
ਉਹ ਸਾਰੀ ਚੀਜ਼ ਅਸੀਂ ਐਕਸਪਲੋਰ ਕਰ ਰਹੇ ਹਾਂ। ਐਜ਼ ਆਫ now ਪਰਚਾ ਹੀ ਹੋਇਆ, ਅਸੀਂ ਅ, ਜਿਹੜਾ ਹੈਗਾ ਪ੍ਰੋਪਰ ਇੰਟਰੋਗੇਟ ਕਰਕੇ ਉਹ ਸਾਰੀ ਚੀਜ਼ਾਂ ਅਸੀਂ
ਲਗਾਤਾਰ ਪੁਲਿਸ ਜਿਹੜੀ ਹੈ ਸਰ ਕਰ ਰਹੀ ਹੈ, ਲੱਗਦਾ ਕਿ ਜਿਹੜਾ ਗੁਰਦਾਸਪੁਰ ਨੂੰ ਸੀਲ ਕੀਤਾ ਗਿਆ ਨਾਕਿਆਂ ਨਾਲ, ਉਹਦੇ ਬਦੌਲਤ ਜਿਹੜੀ ਹੈ ਕਾਮਯਾਬੀ ਜਿਹੜੀ ਲਗਾਤਾਰ ਮਿਲ ਰਹੀ ਹੈ?
ਦੇਖੋ ਜੀ ਸਾਡੇ ਦੇਖੋ, ਜਨਤਕ ਪਬਲਿਕ ਸੇਫਟੀ ਨੂੰ ਇਨਸ਼ੋਰ ਕਰਨ ਵਾਸਤੇ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਜਿਹੜੇ ਮਾਨਯੋਗ ਡੀਜੀਪੀ ਸਾਹਿਬ ਹੈ, ਉਹਨਾਂ ਦੀ ਤਰਫੋਂ ਜਿਹੜੀ ਲਗਾਤਾਰ ਜਿਹੜੀ ਸਾਡੀ ਗਾਈਡਲਾਈਨ ਹੈਗੀ ਐਂਡ ਜਿਹੜਾ ਇੰਡੀਪੈਂਡੈਂਸ ਡੇ ਜਿਹੜਾ ਨੇੜੇ ਆਉਣਾ ਹੈਗਾ, ਇਹਨੂੰ ਦੇਖਦੇ ਹੋਏ ਅਸੀਂ ਜਿਹੜਾ ਹੈ ਵਿਜ਼ੀਬਿਲਿਟੀ ਨੂੰ ਵੀ ਇਨਸ਼ੋਰ ਕੀਤਾ ਹੈਗਾ। ਐਂਡ ਸਾਡੇ ਵੱਲੋਂ ਇਹ ਕਾਰਵਾਈ ਜਿਹੜੀ ਹੈਗੀ ਅ, ਜਿਹੜੇ ਆਰਮਸ ਐਕਟ ਦੇ ਅ, ਤਹਿਤ, ਜਿਹੜਾ ਅ, ਮਾੜੇ ਅਨਸਰਾਂ ਦੇ ਤਹਿਤ, ਇਸ ਤੋਂ ਇਲਾਵਾ ਨਸ਼ੇ ਦੇ ਖਿਲਾਫ ਵੀ ਜਿਹੜੀ ਸਾਡੀ ਮੁਹਿੰਮ ਹੈ, ਉਹ ਵੀ ਕੰਟੀਨਿਊ ਜਿਹੜੀ ਹੈਗੀ ਜਾਰੀ ਹੈਗੀ। ਐਂਡ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਅ, ਸਾਡੀ ਮੁਹਿੰਮ ਹੈ, ਉਹਦੇ ਅਗੇਨ ਉਹਦੇ ਅ, ਅੰਤਰਗਤ ਜਿਹੜਾ ਸਾਡਾ ਐਕਸ਼ਨ ਹੈ, ਉਹ ਵੀ ਕੰਟੀਨਿਊ ਰਹੇਗਾ।
ਲਗਾਤਾਰ ਹੀ ਸਰ, ਇਹਦੇ ਬਾਰੇ ਕੀ ਕਹਿਣਾ ਹੈ?
ਦੇਖੋ ਜੀ, ਸਾਡੀ ਅ, ਜਿਹੜੀ ਗਰਾਊਂਡ ਟੀਮ ਹੈ, ਉਹ ਕਾਫੀ ਮਿਹਨਤ ਕਰ ਰਹੀ ਹੈ ਤੇ ਸਾਨੂੰ ਸਾਡੇ ਤੋਂ ਇਸ ਤੋਂ ਇਲਾਵਾ ਜਿਹੜੀ ਸੇਫ ਪੰਜਾਬ ਹੈ, ਮਾਨਯੋਗ ਸੀਐਮ ਸਾਹਿਬ ਨੇ ਅ, ਜਿਹੜੀ ਲਾਂਚ ਕੀਤੀ ਸੀਗੀ ਸੇਫ ਪੰਜਾਬ ਹੈਲਪਲਾਈਨ, ਉਹਦੇ ਚ ਵੀ ਸਾਨੂੰ ਕਾਫੀ ਮਿਲਿਆ, ਪਬਲਿਕ ਦੇ ਸਾਨੂੰ ਕਾਫੀ ਟਿਪ ਮਿਲਦੀ ਹੈਗੀ। ਉਹਦੇ ਚ ਵੀ ਅਸੀਂ ਪਰਚੇ ਦਰਜ ਕਰਦੇ ਹਾਂ। ਲਗਭਗ ਇੱਕ ਸੌ ਤੀਹ ਦੇ ਲਗਭਗ ਅਸੀਂ ਪਰਚੇ ਹਲੇ ਤੱਕ ਅ, ਜਿਹੜੇ ਸੇਫ ਪੰਜਾਬ ਟਿਪ ਤੇ ਦਰਜ ਕਰ ਚੁੱਕੇ ਹਾਂ। ਤੋਂ ਪਬਲਿਕ ਦਾ ਵੀ ਚੰਗਾ ਸਾਨੂੰ ਫੀਡਬੈਕ ਮਿਲਿਆ, ਰਿਸਪੌਂਸ ਮਿਲਿਆ, ਅਸੀਂ ਉਹਨਾਂ ਤੇ ਸਰਕਾਰ।